ਛੋਟਾ ਭਰਾ ਮੇਰਾ ਯਾਰ, ਉਹਨੇ ਰੰਗ ਆਪ ਸਿਲੈਕਟ ਕਰਿਆ ਵੀ ਉਹਦੇ ਰੰਗ ਚਿਹਰੇ ਤੇ ਉੱਠੂਗਾ ਕਿਹੜਾ। ਉਹ ਕੇਸਰੀ ਰੰਗ ਜਿਹੜਾ ਮਰਜ਼ੀ ਬੰਨ੍ਹ ਲੇ, ਉਹਦੇ ਚਿਹਰੇ ਤੇ ਉੱਠ ਜਾਂਦਾ। ਗੋਗੀ ਦੀ ਵੀ ਅੱਜ ਫੁੱਲ ਟੌਰ ਨਿਕਲ ਗਈ। ਤੇ ਮੈਂ ਇਹਨੂੰ ਬੇਨਤੀ ਵੀ ਕਰੂੰਗਾ ਵੀ ਤੂੰ ਹੁਣ ਦਾੜੀ ਰੱਖ ਕੇ ਦਸਤਾਰ ਪੱਕੇ ਤੌਰ ਤੇ ਸਜਾਉਣ ਲੱਗ ਜਾ। ਤੁਸੀਂ ਅੱਜ ਫੋਟੋ ਇਹਦੀ ਵਾਇਰਲ ਕਰਿਓ, ਦੇਖਿਓ ਸੋਹਣਾ ਕਿੰਨਾ ਲੱਗਦਾ। ਇਹਦੇ ਪੀਏ ਨੂੰ ਵੀ ਕਹੂੰਗਾ ਵੀ ਭਾਈ ਇਹਨੂੰ ਪੱਕੀ ਪੱਗ ਬਣਾਇਆ ਕਰ ਆਪਣਾ ਮਨੀਸ਼ਾ, ਪੱਗ ਪੱਕੀ ਬਣਾ ਦੇ।
ਹੁਣ ਹੁਕਮ ਹੋ ਗਿਆ ਸਿੱਧੂ ਸਾਹਿਬ ਦੇ।
ਕੌਮਾਂ ਉਹ ਜਹਾਨ ਤੇ ਜਿਉਂਦੀਆਂ ਨੇ ਜਿਨ੍ਹਾਂ ਕੌਮਾਂ ਨੂੰ ਮਰਨੇ ਦਾ ਝੱਲ ਪੈ ਜੇ, ਮੁੱਲ ਪੈਂਦਾ ਅੰਤ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਮੈਂ ਇਸ ਵਕਤ ਖੜਾ ਗੁਰਦੁਆਰਾ ਬਾਬਾ ਦੀਪ ਸਿੰਘ ਵਿਖੇ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਸਮਰਪਿਤ ਐਮਐਲਏ ਹਲਕਾ ਆਤਮਨਗਰ ਕੁਲਵੰਤ ਸਿੰਘ ਸਿੱਧੂ ਵੱਲੋਂ ਦਸਤਾਰ ਦੇ ਜਿਹੜਾ ਲੰਗਰ ਲਗਾਏ ਜਾ ਰਹੇ ਨੇ। ਅੱਜ ਗੱਲਬਾਤ ਕਰਦੇ ਆ ਵੀ ਕੀ ਉਪਰਾਲਾ, ਕਿਸ ਤਰ੍ਹਾਂ ਦਾ ਉਪਰਾਲਾ ਕਰ ਰਹੇ ਨੇ, ਜਿਹੜੇ ਲਗਾਤਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਉਪਰਾਲਾ ਕੀਤਾ ਗਿਆ। ਐਮਐਲਏ ਸਾਹਿਬ, ਦਸਤਾਰ ਦੇ ਮੁਕਾਬਲੇ ਦਸਤਾਰ ਦਾ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਦੀਪ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਜਿਹੜੇ ਇਸ ਹਲਕੇ ਦੀ ਮੇਰੇ ਤੋਂ ਸੇਵਾ ਲੈ ਰਹੇ ਨੇ। ਉਸ ਤੋਂ ਬਾਅਦ ਨਮਨ ਕਰਦਾ ਪੰਥ ਦੇ ਮਹਾਨ ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਨੇ, ਜਿਨ੍ਹਾਂ ਨੇ ਇਸ ਦੇਸ਼ ਕੌਮ ਦੀ ਪੰਥ ਦੀ ਖਾਤਰ ਆਪਣੀ ਕੁਰਬਾਨੀ ਦਿੱਤੀ। ਉਸ ਉਮਰ ਦੇ ਵਿੱਚ ਜਿਹੜੀ ਉਹਨਾਂ ਦੀ ਖੇਡਣ ਮੱਲਣ ਦੀ ਉਮਰ ਸੀ ਤੇ ਮਾਤਾ ਬਿਰਧ ਉਹਨਾਂ ਦੀ ਆਰਾਮ ਦੀ ਉਮਰ ਸੀ, ਪਰ ਉਹਨਾਂ ਨੇ ਇਸ ਪੰਥ ਦੀ ਖਾਤਰ ਲਾਸਾਨੀ ਸ਼ਹਾਦਤ ਦਿੱਤੀ। ਉਹਨਾਂ ਦੇ ਚਰਨਾਂ 'ਚ ਨਮਨ ਕਰਦੇ ਹੋਏ ਹਰ ਸਾਲ ਅਸੀਂ ਇੱਥੇ ਲੰਗਰ ਲਾਉਂਦੇ ਹਾਂ ਦਸਤਾਰਾਂ ਦਾ। ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰ ਤੇ ਸਾਥੀਆਂ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਸਾਰੀ ਟੀਮ ਨੂੰ ਇਸੇ ਤਰ੍ਹਾਂ ਮਿਹਰ ਭਰੇ ਹੱਥ ਰੱਖੋ, ਪੰਥ ਦੀ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੋ।
ਐਮਐਲਏ ਸਾਹਿਬ, ਕਿੰਨੀ ਦਸਤਾਰਾਂ ਦੇ ਲੰਗਰ ਲਗਾਏ, ਕਿੰਨੀਆਂ ਵੰਡੀਆਂ, ਕਿੰਨੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ?
ਇਹਦੇ 'ਚ ਕੋਈ ਮਾਣ ਨਹੀਂ, ਲਗਭਗ ਨੌ ਸੌ ਮੀਟਰ ਦੇ ਕਰੀਬ ਜਿਹੜਾ ਕੱਪੜਾ ਲੈ ਕੇ ਆਂਦਾ ਵੱਖ-ਵੱਖ ਰੰਗਾਂ ਦਾ। ਤੁਸੀਂ ਦੇਖਿਆ ਜੇ ਅਸੀਂ ਬਜ਼ੁਰਗ ਨੂੰ ਦਸਤਾਰ ਦਿੱਤੀ, ਉਹਨੇ ਕਿਹਾ ਵੀ ਮੈਂ ਕਰੀਮ ਕਲਰ ਰੰਗ ਦੀ ਦਸਤਾਰ ਸਜਾਉਣੀ ਹੈ ਤੇ ਮੈਂ ਸੱਤ ਮੀਟਰ ਬੰਨ੍ਹਦਾ, ਉਨੀ ਪੱਗ ਮਿਣ ਕੇ ਜਿਹੜੀ ਉਹਨੂੰ ਦਿੱਤੀ ਗਈ ਹੈ। ਜੇ ਵੀ ਕਿਸੇ ਦੀ ਜਿਹੜਾ ਰੰਗ ਪਸੰਦ ਹੋਊ, ਜਿੰਨੇ ਮੀਟਰ ਕੱਪੜਾ ਚਾਹੀਦਾ ਹੋਊ, ਉਹਨਾਂ ਇਹਨਾਂ ਨੂੰ ਖੱਟ ਕੇ ਦਿਆਂਗੇ, ਤਾਂ ਕਿ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਵੀ ਇਸ ਦਸਤਾਰ ਦੀ ਜਿਹੜੀ ਹੈ ਮਰਿਆਦਾ, ਇਹਦੇ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਨੇ, ਉਹਨੂੰ ਤੁਸੀਂ ਯਾਦ ਰੱਖ ਕੇ ਪੱਕੇ ਤੌਰ ਤੇ ਦਸਤਾਰ ਸਜਾਓ।
ਤੁਹਾਡੇ ਐਮਐਲਏ ਭਾਈ ਸਾਹਿਬ ਗੁਰਪ੍ਰੀਤ ਸਿੰਘ ਗੋਗੀ ਜੀ ਵੀ ਅੱਜ ਦਸਤਾਰ ਸਜਣ ਸਜਾਉਣ ਲੱਗੇ ਨੇ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ?
ਇਹ ਗੁਰੂ ਸਾਹਿਬ ਦੀ ਦਿੱਤੀ ਦਾਤ ਆ ਸਾਨੂੰ, ਸਾਡੇ ਕੌਮ ਨੂੰ ਉੱਚ ਰੱਖਣ ਦੀ ਨਿਸ਼ਾਨੀ ਆ, ਕਿਉਂਕਿ ਇਹ ਉਹ ਪਗੜੀ ਆ ਜਿਹਦੇ ਨਾਲ ਅਸੀਂ ਆਪਣੇ ਪੂਰੇ ਦੇਸ਼ ਦੇ ਜੋ ਜਬਰ ਜਨਾਹ ਹੋਇਆ, ਮੁਗਲਾਂ ਨੇ ਕੀਤਾ ਜਾਂ ਗੋਰਿਆਂ ਨੇ ਕੀਤਾ, ਇਸ ਪਗੜੀ ਨੇ ਉਹਨੂੰ ਪਿੱਛੇ ਆ ਕੀਤਾ। ਤੇ ਇਸ ਪਗੜੀ ਦੀ ਸਾਡੇ ਪੰਜਾਬ ਦੀ ਇੱਕ ਸਾਡੀ ਇਹ ਅਣਖ ਆ, ਤੇ ਇਸ ਨੂੰ ਅਣਖ ਨੂੰ ਜ਼ਿੰਦਾ ਰੱਖਣ ਲਈ ਜੋ ਅੱਜ ਮੇਰੇ ਵੱਡੇ ਵੀਰ ਕੁਲਵੰਤ ਸਿੱਧੂ ਨੇ ਗੁਰੂ ਘਰ ਦੀ ਸੇਵਾ ਵਿੱਚ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਅੱਜ ਪੱਗਾਂ ਦਾ ਲੰਗਰ ਲਾਇਆ। ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਮੈਂ ਤਾਂ ਕਹਿੰਦਾ ਹਰ ਪੰਜਾਬ ਦੇ ਭਾਵੇਂ ਕੋਈ ਵੀ ਹੋਵੇ, ਹਰੇਕ ਦੇ ਸਿਰ ਤੇ ਇਹ ਜੋ ਅਣ ਅਣਖਾ ਅਣਖ ਦੀ ਕਲਗੀ ਲੱਗੀ ਹੋਣੀ ਚਾਹੀਦੀ ਹੈ।
ਪੀਏਯੂ 'ਚ ਦਿਲਜੀਤ ਦੁਮਨਾਟੀ ਦਾ ਕੰਸਰਟ ਹੋ ਰਿਹਾ, ਉਹਦੇ ਵਿੱਚ ਵੀ ਦਸਤਾਰ ਦੇ ਲੰਗਰ ਲਗਾਏ ਜਾ ਰਹੇ ਨੇ, ਕੀ ਕਿਸ ਤਰ੍ਹਾਂ ਲੱਗ ਰਿਹਾ?
ਯਾਰ ਮੈਂ ਕਿਸੇ ਤੋਂ ਕੀ ਲੈਣਾ, ਮੈਂ ਆਪਣੇ ਗੁਰੂ ਘਰ ਦੀ ਗੱਲ ਕਰਨੀ ਆ। ਕੌਣ ਕੀ ਆ ਮੈਨੂੰ ਕਿਸੇ ਬਾਰੇ ਨਹੀਂ ਪਤਾ, ਮੈਂ ਆਪਣੇ ਗੁਰੂ ਘਰ ਦੀ ਇੱਥੇ ਸੇਵਾ ਕਰਨ ਆਇਆ।
ਨਹੀਂ, ਵਧੀਆ ਉਪਰਾਲਾ ਉਹਨਾਂ ਵੱਲੋਂ ਵੀ।
ਆਹ, ਮੈਨੂੰ ਨਹੀਂ ਪਤਾ, ਮੈਨੂੰ ਆਪਣੇ ਕੁਲਵੰਤ ਸਿੱਧੂ ਦਾ ਪਤਾ ਵੀ ਜੋ ਉਪਰਾਲਾ ਇਹ ਕਰ ਰਿਹਾ, ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਕਰ ਸਕਦਾ।
ਬੋਲੇ ਸੋ ਨਿਹਾਲ।
ਐਮਐਲਏ ਸਾਹਿਬ, ਐਮਐਲਏ ਸਾਹਿਬ ਵਧੀਆ ਉਪਰਾਲਾ ਲੱਗਿਆ, ਗੋਗੀ ਜੀ ਕਹਿ ਰਹੇ ਨੇ।
ਇਹ ਮੇਰਾ ਛੋਟਾ ਵੀਰ ਹੈ, ਸਾਡੀ ਟੀਮ ਹੈ ਪੂਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਅਗਵਾਈ 'ਚ ਪਚਾਨਵੇਂ ਐਮਐਲਏ ਦੀ ਟੀਮ ਹੈ, ਜਿਹੜੇ ਵਿੱਚ ਜਿਵੇਂ ਕਹਿ ਲਿਆ ਵੀ ਸੂਈ ਦੇ ਧਾਗੇ ਜਿੰਨਾ ਵੀ ਕੋਈ ਫਰਕ ਨਹੀਂ, ਅਸੀਂ ਇੱਕ ਦੂਜੇ ਦੇ ਨਾਲ ਜਾ ਕੇ ਖੜਦੇ ਵੀ ਹਾਂ ਤੇ ਉਹਨਾਂ ਦੇ ਦੁੱਖ ਸੁੱਖ ਵੀ ਸ਼ਾਮਲ ਹੁੰਦੇ ਹਾਂ। ਮੈਂ ਸਾਰੇ ਐਮਐਲਏ ਸਾਹਿਬਾਨ ਨੂੰ ਬੇਨਤੀ ਕਰੀ ਹੈ, ਜਿਹਦੇ ਐਮਐਲਏ ਪੱਛਮੀ ਮੇਰਾ ਛੋਟਾ ਵੀਰ ਗੋਗੀ ਅੱਜ ਮੌਕੇ ਤੇ ਹਾਜ਼ਰ ਆ, ਬਾਕੀ ਸਾਰੇ ਆ ਰਹੇ ਨੇ।
ਤੁਹਾਡੀ ਸਾਰੀ ਟੀਮ ਆਈ ਹੋਈ ਹੈ ਅੱਜ।
ਸਾਰੀ ਟੀਮ ਆਊਗੀ, ਇੱਕ ਇੱਕ ਵਲੰਟੀਅਰ ਇੱਥੇ ਅੱਜ ਹਾਜ਼ਰੀ ਲਾਊਗਾ, ਕਿਉਂਕਿ ਸਭ ਦੇ ਸ਼ਹੀਦ ਸਾਂਝੇ ਨੇ। ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਜਿੰਨਾ ਨਮਨ ਹੋਵੇ ਥੋੜਾ। ਸਾਡੀ ਫਤਿਹਗੜ੍ਹ ਸਾਹਿਬ ਵੀ ਹਾਜ਼ਰੀ ਪੱਕੀ ਹੈ, ਲੰਗਰ ਵੀ ਲੱਗਦੇ ਨੇ, ਪਰ ਇਹ ਇੱਕ ਜਿਹੜਾ ਉਪਰਾਲਾ ਕਿਸੇ ਨੌਜਵਾਨੀ ਨੂੰ ਜਿਹੜੇ ਦਸਤਾਰ ਤੋਂ ਪਿੱਛੇ ਹਟ ਕੇ ਨਾਈਆਂ ਦੇ ਵੈਸਟਰਨ ਵੱਲ ਜਾ ਰਹੇ ਨੇ, ਨਾਈਆਂ ਦੇ ਜਾ ਕੇ ਬਹਿ ਜਾਂਦੇ ਨੇ, ਉਹਨਾਂ ਨੂੰ ਸੇਧ ਦੇਣ ਲਈ ਇਹਦੇ ਪਿੱਛੇ ਇੱਕ ਸਾਡਾ ਮੰਤਵ ਹੈ ਵੀ ਦਸਤਾਰ ਤੋਂ ਦੂਰ ਹੋ ਰਹੇ ਨੌਜਵਾਨਾਂ ਨੂੰ ਦਸਤਾਰ ਵੱਲ ਵਾਪਸ ਲੈ ਕੇ ਆਉਣਾ। ਸੋਹਣੀਆਂ ਦਸਤਾਰਾਂ ਸਜਾਉਣ ਵਾਲੇ ਅੱਜ ਕੋਚ ਵੀ ਬੁਲਾਏ ਹੋਏ ਨੇ, ਉਹਨਾਂ ਨੇ ਮੌਕੇ ਤੇ ਦਿਲ ਖਿੱਚਵੀਆਂ ਦਸਤਾਰਾਂ ਸਜਾ ਕੇ ਇਹਨਾਂ ਨੂੰ ਪ੍ਰੇਰਿਤ ਵੀ ਕਰਨਾ। ਅੱਜ ਫ੍ਰੀ ਸੇਵਾ ਉਹ ਵੀ ਲੈਣਗੇ ਤੇ ਜਿੰਨਾ ਚਿਰ ਜੇ ਨਵੀਂ ਸਿੱਖਣੀ ਹੈ ਪੱਗ, ਉਹਨੂੰ ਪੱਗ ਫ੍ਰੀ ਸਿਖਾ ਦੇਣਗੇ, ਪਰ ਪੈਸਾ ਨਹੀਂ ਕੋਈ ਲੈਣਗੇ, ਤਾਂ ਕਿ ਉਹ ਇਸ ਪੱਗ ਵੱਲ ਆਕਰਸ਼ਿਤ ਹੋ ਕੇ ਪੱਗ ਬੰਨ੍ਹਣ ਦਾ ਪ੍ਰਣ ਕਰੇ।
ਮੇਰਾ ਆਖਰੀ ਸਵਾਲ ਹੈ, ਅੱਜ ਸਾਲ ਦਾ ਅਖੀਰਲਾ ਦਿਨ ਹੈ ਤੇ ਕੱਲ ਨਵਾਂ ਸਾਲ ਚੜ੍ਹ ਰਿਹਾ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਨੌਜਵਾਨੀ ਨੂੰ ਇੱਕੋ ਇੱਕ ਬੇਨਤੀ ਕਰੂੰਗਾ ਵੀ ਪੰਜਾਬ ਦੇ ਮੱਥੇ ਤੇ ਜਿਹੜਾ ਕਲੰਕ ਰਵਾਇਤੀ ਪਾਰਟੀਆਂ ਨੇ ਲਾਇਆ ਕਿ ਪੰਜਾਬ ਦਾ ਜਿਹੜਾ ਨੌਜਵਾਨ ਨਸ਼ਈ ਹੈ, ਇਸ ਕਲੰਕ ਨੂੰ ਅੱਜ ਇਕੱਤੀ ਦਸੰਬਰ ਜਿਹੜਾ ਜਾਣ ਵਾਲਾ ਦੋ ਹਜ਼ਾਰ ਚੌਵੀ ਦਾ, ਉਹਦੇ ਵਿੱਚ ਪ੍ਰਣ ਕਰੀਏ ਵੀ ਦੋ ਹਜ਼ਾਰ ਪੱਚੀ ਅਸੀਂ ਨਾ ਨਸ਼ਾ ਕਰਨਾ ਤੇ ਨਾ ਵਿਕਣ ਦੇਣਾ।
ਸੋ ਇਹ ਸਨ ਕੁਲਵੰਤ ਸਿੰਘ ਸਿੱਧੂ ਤੇ ਗੁਰਪ੍ਰੀਤ ਸਿੰਘ ਗੋਗੀ, ਗੁਰਪ੍ਰੀਤ ਬਾਸੀ ਗੋਗੀ, ਦੋ ਦੋਨੋਂ ਵਿਧਾਇਕ ਇੱਥੇ ਪਹੁੰਚਣ। ਨਾਲ ਜਿਹੜੀ ਇਲਾਕੇ ਦੀ ਟੀਮ ਹੈ ਜਿਹੜੀ ਆਤਮਨਗਰ ਦੀ, ਚਾਹੇ ਸੋਹਣ ਸਿੰਘ ਗੋਗਾ ਹੋ ਜਾਏ, ਬਿੱਟਾ ਜੀ ਹੋ ਗਏ, ਠੀਕ ਹੈ ਜੀ, ਜੋਰ ਜੀ ਹੋ ਗਏ ਤੇ ਸਚਦੇਵਾ ਜੀ ਹੋ ਗਏ, ਕਈ ਕੌਂਸਲਰ ਤੇ ਵਲੰਟੀਅਰ ਮੌਜੂਦਾ ਐਮਐਲਏ ਦੀ ਹਜ਼ੂਰੀ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਬਾਹਰ ਜਿਹੜੇ ਪਹੁੰਚ ਗਏ, ਜਿਹੜੀ ਸੇਵਾਵਾਂ ਲੈ ਰਹੇ ਨੇ। ਐਮਐਲਏ ਸਾਹਿਬ ਜਿਹੜੇ ਗੁਰਪ੍ਰੀਤ ਬਾਸੀ ਗੋਗੀ ਨੇ ਉਹ ਦਸਤਾਰ ਬਣਾ ਰਹੇ ਬਣਾ ਰਹੇ ਤੇ ਐਮਐਲਏ ਕੁਲਵੰਤ ਸਿੰਘ ਸਿੱਧੂ ਜਿਹੜੇ ਨੇ ਉਹ ਦਸਤਾਰ ਸਜਾ ਰਹੇ ਨੇ ਐਮਐਲਏ ਗੋਗੀ ਦੇ।
ਆ ਜਾਨਾ ਮੈਂ, ਆ ਚਾਬੀ ਫੜ ਪਹਿਲਾਂ ਗੱਡੀ ਦੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਸਤਾਰ ਸਜਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਦਸਤਾਰ ਸਜਾਉਣੀ, ਇਸ ਤੋਂ ਵਧੀਆ ਸ਼ੋਭਾ ਕੋਈ ਹੋ ਸਕਦੀ ਹੈ? ਅੱਜ ਮੈਂ ਵੀ ਸਜਾਊਂਗਾ, ਅੱਜ ਸਾਰਾ ਪੰਜਾਬ ਸਜਾਊਗਾ। ਸਤਿ ਸ੍ਰੀ ਅਕਾਲ।
ਐਮਐਲਏ ਸਾਹਿਬ ਦੇ ਦਸਤਾਰ ਸਜਾਈ।
ਛੋਟਾ ਭਰਾ ਮੇਰਾ ਯਾਰ, ਉਹਨੇ ਰੰਗ ਆਪ ਸਿਲੈਕਟ ਕਰਿਆ ਵੀ ਉਹਦੇ ਰੰਗ ਚਿਹਰੇ ਤੇ ਉੱਠੂਗਾ ਕਿਹੜਾ। ਉਹ ਕੇਸਰੀ ਰੰਗ ਜਿਹੜਾ ਮਰਜ਼ੀ ਬੰਨ ਲਏ, ਉਹਦੇ ਚਿਹਰੇ ਤੇ ਉੱਠ ਜਾਂਦਾ। ਗੋਗੀ ਦੀ ਵੀ ਅੱਜ ਫੁੱਲ ਟੌਰ ਨਿਕਲ ਗਈ। ਤੇ ਮੈਂ ਇਹਨੂੰ ਬੇਨਤੀ ਵੀ ਕਰੂੰਗਾ ਵੀ ਤੂੰ ਹੁਣ ਦਾੜੀ ਰੱਖ ਕੇ ਦਸਤਾਰ ਪੱਕੇ ਤੌਰ ਤੇ ਸਜਾਉਣ ਲੱਗ ਜਾ। ਤੁਸੀਂ ਅੱਜ ਫੋਟੋ ਇਹਦੀ ਵਾਇਰਲ ਕਰਿਓ, ਦੇਖਿਓ ਸੋਹਣਾ ਕਿੰਨਾ ਲੱਗਦਾ। ਇਹਦੇ ਪੀਏ ਨੂੰ ਵੀ ਕਹੂੰਗਾ ਵੀ ਭਾਈ ਇਹਨੂੰ ਪੱਕੀ ਪੱਗ ਬਣਾਇਆ ਕਰ ਆਪਣਾ ਮਨੀਸ਼ਾ, ਪੱਗ ਪੱਕੀ ਬਣਾ
ਹੁਣ ਹੁਕਮ ਹੋ ਗਿਆ ਸਿੱਧੂ ਸਾਹਿਬ ਦੇ।
ਸੋ ਇਹ ਤਸਵੀਰਾਂ ਸੀਗੀਆਂ ਦਸਤਾਰ ਦੇ ਜਿਹੜੇ ਲੰਗਰ ਲਗਾਇਆ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ। ਸੋ ਤੁਸੀਂ ਜੁੜੇ ਰਹੋ United Post ਦੇ ਨਾਲ, ਮੈਂ ਅਮਨੀਤ ਸਿੰਘ, ਕੈਮਰਾਮੈਨ ਸਤਪਾਲ ਦੇ ਨਾਲ, ਲੁਧਿਆਣਾ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਅੱਜ ਸਾਡੇ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਇੱਥੇ ਦਸਤਾਰ ਦਾ ਕੈਂਪ ਲਗਾਇਆ ਗਿਆ। ਮੈਂ ਕਹਿੰਦਾ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਔਰ ਹਰ ਸਾਲ ਐਮਐਲਏ ਸਾਹਿਬ ਇੱਥੇ ਦਸਤਾਰ ਦਾ ਕੈਂਪ ਲਾਉਂਦੇ ਨੇ ਸ਼ਹੀਦੀ ਦਿਨਾਂ ਦੇ ਵਿੱਚ। ਇਸ ਵਾਰ ਅਸੀਂ ਥੋੜਾ ਲੇਟ ਆ, ਜਿੱਦਾਂ ਬਰਸਾਤ ਦਾ ਮੌਸਮ ਕਾਰਨ ਕੈਂਪ ਦੋ ਦਿਨ ਅੱਗੇ ਲੱਗਿਆ, ਤੇ ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਸਾਡੀ ਨਵੀਂ ਜਨਰੇਸ਼ਨ ਨੂੰ ਇੱਕ ਕਹਿ ਲਓ ਵੀ ਸਿੱਖੀ ਨਾਲ ਜੋੜਨ ਲਈ ਬਹੁਤ ਹੀ ਵਧੀਆ ਉਪਰਾਲਾ। ਤਾਂ ਮੈਂ ਤੁਹਾਡੇ ਚੈਨਲ ਰਾਹੀਂ ਹੋਰ ਵੀ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਜੀ।
ਤੁਹਾਨੂੰ ਲੱਗਦਾ ਵੀ ਜਿਹੜੇ ਨੌਜਵਾਨ ਕੇਸ ਕਟਾ ਕੇ ਕਤਲ ਕਰਾ ਕੇ ਕਰਾ ਦਿੰਦੇ ਨੇ, ਪਰ ਦਸਤਾਰਾਂ ਦੇ ਬੰਨਣ ਹਲੇ ਵੀ ਸ਼ੌਕੀਨ ਨੇ, ਉਹਨਾਂ ਨੂੰ ਮੁੜ ਸਿੱਖੀ ਸਰੂਪ ਵਿੱਚ ਆਉਣਾ ਚਾਹੀਦਾ?
ਦੇਖੋ ਜੀ, ਤੁਸੀਂ ਅੱਜ ਦੇਖ ਹੀ ਰਹੇ ਹੋ ਕਿੰਨਾ ਇੱਥੇ ਲੋਕਾਂ ਨੂੰ ਦਸਤਾਰਾਂ ਦੇ ਕੈਂਪ ਤੇ ਚਾਅ ਚੜਿਆ ਹੋਇਆ। ਮੈਂ ਕਹਿੰਦਾ ਇਹੋ ਜਿਹੇ ਕੈਂਪ ਹੀ ਸਾਡੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਦੇ ਨੇ ਤੇ ਇਹ ਉਪਰਾਲੇ ਸਾਨੂੰ ਕਰਦੇ ਰਹਿਣੇ ਚਾਹੀਦੇ ਨੇ, ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨਵੀਂ ਪੀੜ੍ਹੀ ਨੂੰ ਤੇ ਸਾਰੇ ਆਪਣੇ ਕਹਿ ਦਿਓ ਵੀ ਸ਼ਹਿਰ ਵਾਸੀ ਨੂੰ ਸਿੱਖੀ ਨਾਲ ਜੋੜ ਸਕੀਏ ਜੀ।